ਦੋਸਤੋ, ਮੈਂ Gurnam Singh Mehsampuri. ਜਿਵੇਂ ਸਭ ਨੂੰ ਪਤਾ ਹੀ ਹੈ ਕਿ SKM ਦੇ ਸੱਦੇ ਤੇ ਟੋਲ ਪਲਾਜ਼ੇ ਪੰਜਾਬ ਦੇ ਬੰਦ ਕੀਤੇ ਗਏ। ਸੋ ਅੱਜ ਅਸੀਂ ਬੈਠੇ ਹਾਂ ਜਲੰਧਰ ਜਗਰਾਉਂ ਰੋਡ ਤੇ ਜਿਹੜਾ ਟੋਲ ਪਲਾਜ਼ਾ ਰਾਏਪੁਰ ਰਾਈਆਂ ਸਿੱਧਵਾਂ ਪਿੰਡ ਦੇ ਨੇੜੇ ਸਤਲੁਜ ਪੁਲ ਤੇ। ਸੋ ਇਸੇ ਜੋ Kisan morcha ਦਾ ਸੰਘਰਸ਼ ਚੱਲ ਰਿਹਾ, ਉਹਦੇ ਸਮਰਥਨ ਦੇ ਵਿੱਚ ਅਸੀਂ ਇਹ ਬੰਦ ਕੀਤਾ ਹੋਇਆ। ਔਰ ਖਾਸ ਤੌਰ ਤੇ ਜਿਹੜਾ ਸਾਡਾ ਸਾਥੀ ਕੱਲ੍ਹ Shubkarn Singh ਸ਼ਹੀਦ ਹੋ ਗਿਆ ਪੁਲਿਸ ਦੀਆਂ ਗੋਲੀਆਂ ਦੇ ਨਾਲ, ਉਹਨੂੰ ਇੱਥੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਆ, ਉਹਦੇ ਲਈ ਨਿਆਂ ਦੀ ਮੰਗ ਕੀਤੀ ਗਈ ਹੈ। ਸੋ ਹੁਣ ਮੈਂ ਕਿਸਾਨ ਆਗੂਆਂ ਅੱਗੇ ਬੇਨਤੀ ਕਰੂੰਗਾ ਕਿ ਉਹ ਆਪਣਾ ਨਾਂ ਦੱਸ ਕੇ ਆਈਆਂ ਹੋਈਆਂ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Narinder Singh Bajwa, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਸਾਥੀਓ, ਸੰਯੁਕਤ ਕਿਸਾਨ ਮੋਰਚੇ ਕਾਲ ਤੇ ਆਪਾਂ 3 ਦਿਨ ਤੋਂ ਟੂਲ ਪਲਾਜ਼ਾ ਦਾ ਆਪਾਂ ਨੂੰ ਹੁਕਮ ਲੱਗਾ ਸੀ। ਆਪਾਂ ਅੱਜ ਤੀਜੇ ਦਿਨ ਵਿੱਚ ਪ੍ਰਵੇਸ਼ ਕਰ ਗਏ ਹਾਂ। ਟੂਲ ਪਲਾਜ਼ੇ ਬੰਦ ਕਰਕੇ ਭਰਾਤਰੀ ਜਥੇਬੰਦੀਆਂ ਦੇ ਨਾਲ ਆਪਾਂ ਟੂਲ ਤੇ ਦਿਨ ਰਾਤ ਡਟ ਕੇ ਇੱਥੇ ਡਿਊਟੀ ਦੇ ਰਹੇ ਹਾਂ। ਗੱਲ ਕਰੀਏ ਕਿ ਖੱਟਰ ਸਰਕਾਰ ਨੇ ਜਿਹੜਾ ਆਪਣੇ ਕਿਸਾਨਾਂ ਤੇ ਤਸ਼ੱਦਦ ਕੀਤਾ, ਇੱਕ ਬਹੁਤ ਹੀ ਹੋਣਹਾਰ ਬੱਚਾ ਸਾਡਾ ਕਿਸਾਨ ਜਿਹੜਾ 21-22 ਸਾਲ ਦਾ, ਦੋ ਭੈਣਾਂ ਦਾ ਭਰਾ, ਕੱਲਾ ਕੱਲਾ ਭਰਾ ਸੀ, ਉਹਦੀ ਕੱਲ੍ਹ ਗੋਲੀ ਲੱਗ ਕੇ ਮੌਤ ਹੋ ਗਈ। ਅਸੀਂ ਮੰਗ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਉਸ ਪਰਿਵਾਰ ਦਾ ਜਾ ਕੇ ਪਹਿਲਾਂ ਤਾਂ ਹਾਲ ਚਾਲ ਪੁੱਛਿਆ ਜਾਵੇ। ਭਗਵੰਤ ਮਾਨ ਨੂੰ ਹੁਣ ਤੱਕ ਉਹਦੇ ਘਰੇ ਬੈਠਾ ਹੋਣਾ ਚਾਹੀਦਾ ਜੀ। ਪਰ ਸਾਡੀ ਸਰਕਾਰ ਵੀ ਨਿਕੰਮੀ ਤੇ ਨਖਿੰਦ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਜਿਹੜੀ ਬਿਲਕੁਲ ਕਿਸੇ ਕਿਸਾਨ ਵੱਲ ਮੇਰੇ ਹਿਸਾਬ ਨਾਲ ਖਿਆਲ ਨਹੀਂ ਚੰਗੀ ਤਰ੍ਹਾਂ ਦੇ ਰਹੀ। ਅਸੀਂ ਬੇਨਤੀ ਕਰਦੇ ਹਾਂ ਕਿ ਉਸ ਪਰਿਵਾਰ ਨੂੰ, ਉਹ ਭੈਣਾਂ ਨੂੰ ਵੀਰ ਤੇ ਲੱਭਣਾ ਨਹੀਂ, ਪਰ ਜਾ ਕੇ ਸਾਥ ਦੇਣ ਦੀ ਲੋੜ ਹੈ। ਇਸ ਟਾਈਮ ਉਹਨਾਂ ਨੂੰ ਹੌਸਲਾ ਦੇਣ ਦੀ ਲੋੜ ਹੈ। ਭਗਵੰਤ ਮਾਨ ਨੂੰ ਉਹਦੇ ਘਰੇ ਬੈਠਣਾ ਚਾਹੀਦਾ ਸੀ ਤੇ ਉਹਨੂੰ ਜੋ ਢੁਕਵਾਂ ਮੁਆਵਜ਼ਾ ਉਹਦੇ ਪਰਿਵਾਰ ਨੂੰ ਦਿੱਤਾ ਜਾਵੇ ਤਾਂ ਕਿ ਜੋ ਉਹਦਾ ਘਰ ਦਾ ਗੁਜ਼ਾਰਾ ਚੱਲ ਸਕੇ। ਗੁਜ਼ਾਰਾ ਉਸ ਬੱਚੇ ਦੇ ਸਿਰ ਤੇ ਸੀ ਇਕੱਲਾ। ਭੈਣਾਂ ਉਹਦੀਆਂ ਨੂੰ ਨੌਕਰੀ ਦਿੱਤੀ ਜਾਵੇ, ਦੋਨਾਂ ਭੈਣਾਂ ਨੂੰ, ਇੱਕ ਨੂੰ ਨਹੀਂ ਮੰਗ ਕਰਦੇ ਕਿ ਦੋਨਾਂ ਨੂੰ ਹੀ ਨੌਕਰੀ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਿੰਘ ਸਾਹਿਬ, ਜਿਹੜਾ ਇਹ ਵਾਰਦਾਤ ਹੋਈ ਹੈ, ਐਕਸੀਡੈਂਟ ਹੋਇਆ, ਜਿਹੜਾ ਕਤਲੇਆਮ ਹੋਇਆ ਕੱਲ੍ਹ, ਉਹ ਪੰਜਾਬ ਦੀ ਸਰਹੱਦ ਦੇ ਅੰਦਰ ਹੋਇਆ। ਔਰ ਪੰਜਾਬ ਸਰਕਾਰ, ਜੋ ਹੁਣ ਤੱਕ ਦੀ ਖਬਰ ਆ, ਪੰਜਾਬ ਸਰਕਾਰ ਵੱਲੋਂ ਕੋਈ ਵੀ FIR ਉਹ ਫੋਰਸ ਦੇ ਉੱਤੇ ਜਾਂ ਪੁਲਿਸ ਮੁਲਾਜ਼ਮਾਂ ਤੇ ਦਰਜ ਨਹੀਂ ਕੀਤੀ ਗਈ। ਆਪਾਂ ਮੰਗ ਕਰਦੇ ਹਾਂ ਵੀ ਇਹ 302 ਦਾ ਪਰਚਾ ਦਰਜ ਕੀਤਾ ਜਾਵੇ ਔਰ ਹਰਿਆਣੇ ਵਾਲੀ ਜਿਹੜੀ ਫੋਰਸ ਆ ਉਹਨੂੰ ਇਸ ਕਤਲ ਦਾ ਦੋਸ਼ੀ ਠਹਿਰਾ ਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਬਿਲਕੁਲ ਜੀ, ਸਵੇਰੇ ਮੈਂ ਭਗਵੰਤ ਮਾਨ ਦਾ ਬਿਆਨ ਪੜ੍ਹਦਾ ਸੀ ਕਿ ਉਹ ਸੁਣਦਾ ਸੀ ਕਿ ਉਹ ਕਹਿ ਰਿਹਾ ਸੀ ਵੈਸੇ ਵੀ ਮੈਂ ਇਹ ਗੱਲ ਕਰੂੰਗਾ, ਪਰ ਹੁਣ ਤੱਕ ਮੇਰਾ ਖਿਆਲ ਅੱਧੀ ਕੁ ਦਿਹਾੜੀ ਲੰਘ ਗਈ, ਹੱਲੇ ਤੱਕ ਤੇ ਉਦੋਂ ਬਾਅਦ ਕੋਈ ਬਿਆਨ ਆਇਆ ਨਹੀਂ, ਉਹਨੇ ਕੀਤਾ ਕੁਛ ਨਹੀਂ ਕੀਤਾ। ਪਰ ਅਸੀਂ ਸੰਯੁਕਤ ਕਿਸਾਨ ਵੱਲੋਂ, ਕਿਸਾਨ ਮੋਰਚੇ ਵੱਲੋਂ ਮੰਗ ਕਰਦੇ ਆ ਕਿ ਉਹ 302 ਦਾ ਉੱਤੇ ਪਰਚਾ ਹੋਣਾ ਚਾਹੀਦਾ ਤਾਂ ਕਿ ਸਾਡਾ ਵੀ ਮਨ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ।